ਰਾង ਐਲਿਗੇਸ਼ਨ ਇੱਕ ਵੀ ਚੀਜ਼ ਅਗਰ ਸੱਚ ਹੋ ਜੇਗੀ ਨਾ ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ ਉਹ ਐਨੀ ਮੀਨ ਔਰ ਐਨੀ ਉਹਦੇ ਬਾਰੇ ਕੁਝ ਕਹਿਵਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ ਯੂ نو ਉਹ ਕੁੜੀ ਕਿਸੇ ਜਗ੍ਹਾ ਦਾ ਕਹਿੰਦਾ ਸੀ ਬੱਚਿਆਂ ਉਹਨਾਂ ਦੀ ਥਾਲੀ ਵਾਲ ਪਿੰਕੇ ਥਾਲੀ ਵਾਲ ਪੂਰੇ ਏਰੀਆ ਨੂੰ ਪੁੱਛੋ ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੇ ਥਾਲੀ ਵਾਲ ਨੂੰ ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਓ ਇੱਕ ਲੱਬੇਵ ਵਾਲਾ ਜਿਆਦਾ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਕਹਿਰੀਆ ਮਾ ਉਸ ਘਰ ਦੀ ਧੀ ਆ ਹਾਂ ਹਮੇਸ਼ਾ ਬਾਜੀ ਹੁਣਾਂ ਨੇ ਆਪਣੇ ਬੇਟੇ ਅੱਧ ਕਿੱਤੇ ਹੋਏ ਸੀਗੇ ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ ਇੱਥੇ ਵੀ ਰਹਿੰਦੇ ਨੇ ਇੱਥੇ ਸਾਰਾ ਟਾਈਮ ਉਹਨਾਂ ਦਾ ਇਸੇ ਘਰ 'ਚ ਰਹਿੰਦੀ ਰਹੀ ਆ ਹਾਂਜੀ ਇਸੇ ਘਰ ਦੇ ਵਿੱਚ ਰਹਿੰਦੀ ਰਹੀ ਆ ਇਸ ਘਰ ਦੇ ਅੰਦਰ ਉਹ 6 ਕੋ ਸਾਲ ਤੱਕ ਰਹੀ ਆ ਉਹ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ ਉਹ ਵੀ ਕਹਿੰਦਾ ਸਾਡੇ ਨਾਲ ਦੇਖੋ ਜੀ ਉਹ ਕਲਾਕਾਰ ਉਹਨਾਂ ਦੇ ਨਾਲ ਬਾਜੀ ਦਾ ਕੀ ਰੋਲ ਹੈ ਕੋਈ ਰੋਲ ਨਹੀਂ ਆ ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛੋ ਤੁਸੀਂ ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ ਸਾਡੇ ਲਈ ਕਿ ਸਭ ਦੇ ਲਈ ਹਰ ਇੱਕ ਬੰਦਾ ਅਨੰਤ ਨੇਮੀ ਬੰਦਾ ਸਵੇਰੇ ਉੱਠ ਕੇ ਪਾਠ ਕਰਨਾ ਕਿਸੇ ਦੇ ਲਈ ਉਹ ਐਡਾ ਜਿੰਨਾ ਮਾਰਾ ਨਹੀਂ ਕਰ ਸਕਦੇ ਹੋ ਪਤਾ ਨਹੀਂ ਕਿਉਂ ਕਿਉਂਕਿ ਉਹ ਸਾਹਮਣੇ ਆਇਆ ਕਾਕਾ ਆਇਆ ਜਾਂ ਸ਼੍ਰੀ ਕਾਕਾ ਕੁੱਕੇ ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕਾ ਕੁੱਕੇ ਨੂੰ ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ ਉਹ ਉਹਦੇ ਨਾਲ ਹੀ ਆਏ ਅਜੇ ਕੋਈ ਸਮਾਨ ਵੀ ਲੈ ਕੇ ਗਏ ਹੈ ਪੁਲਿਸ ਹੁਣ ਥੋੜਾ ਕਰ ਤੋਂ ਉਹ ਕੀ ਹੈ ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ ਉਹ ਟਰੋਫੀ ਉਸ ਸਰ ਮੈਨੂੰ ਜੁੜਿਆ ਹੋਇਆ ਸਮਾਨ ਹੈ ਤੇ ਕੁਝ ਕੀ ਹੈ ਨਹੀਂ ਆਈ ਡੋ ਨੋ ਹਾਂ ਇਨਵੈਸਟੀਗੇਸ਼ਨ ਦਾ 파ਟ ਥੋੜਾ ਇੰਟਰੋਡਕਸ਼ਨ ਵੀ ਮੈਂ ਤੁਹਾਨੂੰ ਨਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ ਤੁਹਾਨੂੰ 사람들 ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਤੁਸੀਂ ਕੌਣ ਹੋ <laughs> मैं मैं थो की मैं इस घर मैंबर हाँ राइट हां सा ने हो, बहुत प्यारे भाजी ने परमात्मा उन्होंने हमेशा चढ़दिया कला च रखूगा हूं तक चढ़ी कला च ही रहे ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾਰਾ ਨਹੀਂ ਕਰਿਆ ਗੱਲਬਾਤ ਹੋਈ ਥੋੜੀ ਟਿੰਕੀ ਟਾਲੀ ਵਾਲਦੇ ਨਾਲ ਕਿ ਕੀ ਕਿਹਾ ਉਹਨਾਂ ਨੇ ਕਿਸ ਤਰੀਕੇ ਨਾਲ ਕੁਝ ਨਹੀਂ ਉਹ ਕਹਿੰਦੇ ਭੈਣ ਜੀ ਮੈਂ ਵਧੀਆ ਕੋਈ ਚੱਕਰ ਨਹੀਂ ਇਸ ਕੈਰੀਫਾਈਡ ਟਿੰਕੀ ਜੀ ਦਾ ਆਇਆ ਸੀ ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ ਕਿਸੇ ਨੂੰ ਚਪਲਾਂ ਤੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਨੇ ਚਾਹੇ ਵੀ ਰਿਐਕਟ ਕੀਤਾ ਸੁਨੰਦਾ ਸ਼ਰਮਾ ਨੇ ਉਹਨੇ ਕਿਹਾ ਕਿ ਮੈਂ ਬਿਲਕੁਲ ਸੇਮ ਉਹ ਐਤੋ ਤੁਰੇ ਫਿਰਦੀ ਜਾਂਦੀ ਹੁੰਦੀ ਸੀ ਕਿ ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ ਬਿ ਪੁੱਛੀ ਪਿੰਕੀ ਭਾਜੀ ਉਹਦਾ ਦਿਮਾਗ ਚੱਲਿਆ ਹੋਇਆ ਬਸ ਪਿਛੇ ਕੋਈ ਹੈ ਪਿਛੇ ਕੋਈ ਹਾਂ ਨਾਚੂ ਕੋਈ ਕੁਝ ਨਹੀਂ ਦੇਖੋ ਜੀ ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾ ਪਾਇਆ ਹੈ ਪਰ ਜਿਹੜੇ ਅਨੁਕਲਾਕਾਰ ਬੋਲ ਰਹੇ ਨੇ ਉਸ ਤੋਂ ਬਾਅਦ ਜਿਹੜੇ ਅਬ ਦੁਬਾਰਾ ਸੁਮਨ ਸ਼ਰਮਾ ਜੀ ਬਾਅਦ ਬੋਲਣਾ ਸ਼ੁਰੂ ਕੀਤਾ ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਿਆ ਦੇਖੋ ਜੀ ਇਹ ਤਾਂ ਬਹੁਤ ਹੀ ਨੌਲੇਜ ਆ ਮੈਨੂੰ ਵੀ ਨਹੀਂ ਹੈਗੇ ਇਸ ਦੇ ਬਾਰੇ ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਕਰ ਦੇ ਵਿੱਚ ਖੜੇ ਹੋ ਉਹ ਕਰ ਨੂੰ ਨਾ ਤੁਸੀਂ ਇੱਕ ਮਨਨ ਤੁਸੀਂ ਇਹ ਲਾ ਲਓ ਕਿ ਗੁਰਦੁਆਰਾ ਲਗਾ ਲਓ ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ ਫੁੱਲਾ ਵਾਂਗੂ ਮੈਂ ਕਹਿੰਨੀ ਆ ਭਈ ਕੀ ਨਹੀਂ ਕੀਤਾ ਸੁਨੰਦਾ ਦੇ ਨੇ ਕਿਹੜੇ ਜਗ੍ਹਾ ਦੇ ਉੱਤੇ ਸੁਨੰਦਾ ਨੂੰ ਸੁਨੰਦਾ ਤੇ ਤੁਸੀਂ ਵੀਡੀਓ ਦੇਖੋ ਪੁਰਾਣੀਆਂ ਜੇ ਤੁਸੀਂ ਕੋ ਤੁਹਾਨੂੰ ਭੇਜ ਦਿੰਦੇ ਠੀਕ ਠੀਕ ਚਲੋ ਕੀ ਕੀ ਕਰਦੀ ਰਹੀ ਆ ਹਾਂਜੀ ਬਿਲਕੁਲ ਤੁਸੀਂ ਦੇਖੋ ਕਿ ਸੁਨਿੰਦਰ ਸ਼ੋਰ ਜਿਸ ਤਰੀਕੇ ਨਾਲ